ਭਾਈ ਮੈਂ ਜੋੜ ਨਹੀਂ ਦਿਸਣ ਦਿੰਦਾ। ਐ ਫੜ ਲਓ, ਹੁਣ ਵੱਢ ਵੀ ਇੱਥੋਂ। ਆ ਛੱਡਤੀ ਲੈ, ਬੋਲੋ ਕੈ ਹੋ ਗਈਆਂ? ਦੋ। ਇੰਨਾ ਟੋਟਾ ਵਿਗੜ ਗਏ ਆ ਸਿਆਰੀ। ਜੇ ਖੇਡ ਦੀ ਸਮਝ ਨਾ, ਦੁਬਾਰੇ ਪੁੱਛ ਲਓ। ਇੱਕ ਘੌਲ ਨਾ ਕਰਿਆ ਕਰੋ, ਅੱਜ ਦਾ ਕੰਮ ਕੱਲ੍ਹ ਤੇ ਨਾ ਛੱਡੋ। ਜਿਹੜਾ ਬੰਦਾ ਘੌਲ ਕਰਦਾ ਫੇਲ ਹੁੰਦਾਗਾ। ਜਿਹੜਾ ਤੁਸੀਂ ਕੱਲ੍ਹ ਨੂੰ ਕੰਮ ਕਰਨਾ ਅੱਜ ਹੀ ਨਿਬੇੜ ਦਿਓ, ਉਹਦੇ ਵਰਗੀ ਰੀਸ ਨਹੀਂ। ਘੌਲ ਕੀ ਚੀਜ਼ ਹੁੰਦੀ ਹੈ ਭਰਾਵੋ? ਲੈ ਦੇਖੋ, ਘੌਲ ਤਾਂ ਵੈਸੇ ਮੈਂ ਵੀ ਕਰਦਾ ਸੀ। ਮੈਂ ਕਿਹੜੀ ਘੌਲ ਕਰਦਾ ਸੀਗਾ? ਮੈਂ ਤੇ ਮੇਰੇ ਘਰ ਵਾਲੀ ਇੱਕ ਦਿਨ ਅਸੀਂ ਦੀਵਾ ਬੁਝਾਉਣ ਪਿੱਛੇ ਲੜ ਪਏ ਸੀ। ਮੈਂ ਕਿਹਾ ਦੀਵਾ ਤੂੰ ਬੁਝਾ, ਉਹ ਕਹਿੰਦਾ ਕਰੇ ਤੂੰ ਬੁਝਾ। ਬਸ ਉੱਠਣ ਦੀ ਘੋਲ ਸੀ ਕਿ ਨਹੀਂ। ਮੈਂ ਇੱਕ ਦਿਨ ਪੈ ਪੈ ਨੇ ਕਹਿਤਾ, ਮੈਂ ਕਿਹਾ ਦੇਵੀ ਮਾਤਾ, ਜੇ ਦੀਵਾ ਬੁਝੇ ਨਾ, ਮਾਮਾ ਤੇਰੇ ਕੁਛ ਚਾਲੇ ਆ ਜੂ। ਉਹਦਾ ਉਹਦੇ ਕੁਦਰਤ ਨੂੰ ਭਰਾਵੋ, ਦੀਵੇ ਵਿੱਚ ਤੇਲ ਹੀ ਘੱਟ ਸੀ, ਦੀਵਾ ਤੋਂ ਹੀ ਬੁਝ ਗਿਆ। ਪਰ ਮੇਰੇ ਘਰ ਦੇ ਮਨ ਚ ਐਂ ਜੱਚ ਗਈ ਵੀ ਸ਼ਕਤੀ ਆ ਮਾਈ ਚ, ਦੀਵਾ ਮਾਈ ਨੇ ਬੁਝਾਇਆ, ਹੁਣ ਮਾਈ ਦਾ ਆ ਗਿਆ ਮੇਲਾ, ਮੈਨੂੰ ਮੇਰੇ ਘਰੇ ਕਰੀ ਜਾਵੇ। ਤੂੰ ਚੱਲ ਜਾ ਸੁੱਖ ਸੁੱਖੀ ਸੀ, ਤੂੰ ਚੱਲ ਜਾ ਸੁੱਖ ਸੁੱਖੀ ਸੀ। ਮੈਂ ਕਿਹਾ ਕਿਵੇਂ? ਮੈਨੂੰ ਕੋਈ ਉਹਦੇ ਆਇਆ ਕਿਹਾ ਸੀਗਾ ਵੀ ਜੇ ਦੀਵਾ ਬੁੱਝ ਮੈਂ ਤੇਰੇ ਚੱਲ ਆਊਂ, ਇਹਦੇ ਤੇ ਜਾ। ਫਿਰ ਮੈਂ ਮੇਰੇ ਘਰ ਨੂੰ ਸਮਝਾਇਆ, ਮੈਂ ਕਿਹਾ ਦੇਖ ਜੇ ਤੂੰ ਕਮਲੀ ਆ, ਦੇਵੀ ਤਾਂ ਨਹੀਂ ਕਮਲੀ। ਮੈਨੂੰ ਕਹਿੰਦੀ ਕਿਉਂ? ਮੈਂ ਕਿਹਾ ਦੇਵੀ ਨੂੰ ਪਤਾ ਵੀ ਜਦੋਂ ਉੱਠ ਕੇ ਦੀਵਾ ਦਾ ਬੁਝਾ ਨਹੀਂ ਸਕਿਆ, ਦੂਰ ਕਿਵੇਂ ਆਊਗਾ। ਉਹ ਤਾਂ ਪੱਥਰ ਆ, ਪੱਥਰ ਬੋਲਦਾ। ਭਾਈ ਮੈਨੂੰ ਟਾਈਮ ਹੋ ਗਿਆ, ਦੱਸ ਨਹੀਂ ਚੰਗਾ ਆਈ ਨਾ ਬੋਲ। ਉਹਨਾਂ ਆਪਾਂ ਛੇਤੀ ਬੋਲ ਸਕਦੇ ਨਾ, ਕਿਉਂਕਿ ਸਾਰਿਆਂ ਨੂੰ ਸਮਾਂ ਮਿਲ ਜੇ ਉਹੀ ਬਹੁਤ। ਕਰ ਲਓ ਜੀ ਬ੍ਰੇਕ ਬਸ। ਇਹ ਮੇਰੇ ਕੋਲ ਇੱਕ ਮੋਮਬੱਤੀ ਆ, ਇਹ ਰਾਤ ਨੂੰ ਚਾਨਣ ਕਰਦੀ ਆ ਭਰਾਵੋ। ਹੁਣ ਸੂਰਜ ਕਰਦਾ ਚਾਨਣ ਆਪਾਂ ਨੂੰ ਤਾਂ ਨਹੀਂ ਨਾ, ਜਦੋਂ ਸੂਰਜ ਡੁੱਬ ਗਿਆ ਨਾ ਫੇਰ ਨਹੀਂ ਦੀਂਹਦਾ, ਘਰੇ ਦੀਵਾ ਲਾਉਣਾ ਪੈਂਦਾ। ਆ ਲਓ, ਜਗਾ ਕੇ ਦਿਖਾਉਂਦੇ ਪਹਿਲਾਂ ਮੈਨੂੰ ਮਾੜੀ ਜੀ। ਜਦੋਂ ਮੈਂ ਤੁਹਾਨੂੰ ਖੇਡ ਕਰਕੇ ਦੱਸਦਾ, ਦੱਸਣ ਦਾ ਮੈਨੂੰ ਸ਼ੌਂਕ ਆ ਭਰਾਵੋ, ਦੱਸਣ ਦਾ ਮੇਰਾ ਖੂਨ ਵਧ ਜਾਂਦਾ, ਕਿਉਂਕਿ ਮਰਨਾ ਸੱਚ ਆ। ਜਿਹੜੇ ਬੰਦੇ ਨੂੰ ਪਤਾ ਨਾ ਮਰਨਾ ਸੱਚ ਆ, ਉਹਨੂੰ ਐਂ ਲੱਗਦਾ ਜਦੋਂ ਮੈਂ ਮਰ ਗਿਆ ਲੋਕ ਮੈਨੂੰ ਮੇਰੇ ਤੋਂ ਬਾਅਦ ਯਾਦ ਕਰਨ। ਕਈਆਂ ਦੇ ਮਨ ਵਿੱਚ ਐ ਰਹਿੰਦਾ ਵੀ ਆਪਾਂ ਤਾਂ ਮਰਦੇ ਨਹੀਂ, ਆਪਾਂ ਤਾਂ ਲੋਕਾਂ ਦੇ ਭੋਗ ਤੇ ਜਾਇਆ ਕਰਾਂਗੇ। ਜੇ ਤੁਸੀਂ ਭੋਗ ਤੇ ਜਾਂਦੇ ਹੋ ਭਰਾਵੋ ਗੁਰਦੁਆਰੇ ਕਿਸੇ ਦੇ ਅਖੰਡ ਪਾਠ ਦੇ ਭੋਗ ਤੇ, ਤੁਹਾਡੇ ਜੋੜੇ ਚੱਪਲਾਂ ਬੂਟ ਚੱਕੇ ਜਾਂਦੇ ਆ। ਅੱਜ ਤੋਂ ਬਾਅਦ ਤੁਹਾਡੇ ਕਿਤੇ ਜੋੜੇ ਵੀ ਨਹੀਂ ਚੱਕੇ ਜਾਂਦੇ, ਕਿਉਂਕਿ ਮੇਰੇ ਨਹੀਂ ਅੱਜ ਤੱਕ ਕਿਤੇ ਜੋੜੇ ਚੱਕੇ ਗਏ। ਤੁਸੀਂ ਜੋੜੇ ਮੇਰੇ ਵਾਂਗੂ ਲਾ ਕੇ ਜਾਇਆ ਕਰੋ, ਇੱਕ ਜੋੜਾ ਇੱਥੇ ਲਾ ਦਿਓ, ਇੱਕ ਗਾਹਾਂ ਜਾ ਕੇ। ਮੋਮਬੱਤੀ ਬੁਝ ਗਈ, ਗੱਲੀ ਬੱਤੀ ਲਾ ਕੇ ਮੈਂ ਹੇਰਾ ਫੇਰੀ ਕਰਤੀ। ਕਿੱਥੇ ਹੋ ਗਈ ਬਾਈ? ਆਹ ਲੈ ਦੇਖੋ।
ਇਹ ਜਿਹੜਾ ਫੁੱਲ ਆ, ਇਹ ਵੀ ਮੈਂ ਉੱਧਰੋਂ ਲੁਕੋ ਕੇ ਲੈ ਕੇ ਆਇਆ। ਜੋਗੀ ਚਾਰ ਘਰ ਪਿੰਡ ਦੇ ਪਿੱਛੇ ਉਤਰਦਾ, ਐਡਾ ਵੱਡਾ ਫੁੱਲ ਲੁਕਦਾ ਕਿਵੇਂ ਆ, ਉਹ ਸਿੱਖੋ ਲਓ। ਮੇਰੇ ਪਿੱਛੇ ਜੇ ਕਿਸੇ ਨੂੰ ਫੜਨਾ ਹੋਵੇ ਤਾਂ ਮਗਰ ਖੜ ਜਾਓ ਆ ਕੇ। ਆਹ ਤਾਰ ਆ ਭਰਾਵੋ, ਤਾਰ, ਇਹਦਾ ਲੌਕ ਆ, ਜਿੰਦਾ ਲਾਤਾ। ਮਗਰ ਇਹਨੇ ਨਾ ਤਾਰ, ਲੌਕ ਖੁੱਲ ਗਿਆ, ਮੋਮਬੱਤੀ ਬਾਹਰ ਆ ਗਈ। ਮੈਂ ਲੋਕਾਂ ਕੋਲੇ ਗੱਪ ਮਾਰ ਦਿੰਦਾ ਵੀ ਮੋਮਬੱਤੀ ਆ, ਕੋਈ ਮੇਰੇ ਕੋਲ ਆ ਕੇ ਚੈੱਕ ਨਹੀਂ ਕਰਦਾ। ਇਹ ਮੋਮਬੱਤੀ ਹੈ ਹੀ ਨਹੀਂ, ਇਹ ਲੋਹੇ ਦੀ ਪੈਪ ਆ। ਇਹਨੂੰ ਮੈਂ ਦੱਸਦਾ ਮਗਰੋਂ ਚਿੱਟਾ ਰੰਗ ਕਰ ਲੈਣਾ ਭਰਾਵੋ। ਆਹ ਦੇਖੋ, ਮੋਮਬੱਤੀ ਦਾ ਏਡੀ ਗੱਲ ਚਾਨਣ ਕਰਕੇ ਸਰ ਗੱਪ। ਜਦੋਂ ਮੈਂ ਸਾਡੇ ਘਰੇ ਗਿਆ ਸੀ ਨਾ, ਹਫ਼ਤੇ ਮਗਰੋਂ ਜਾਣਾ ਮੈਂ ਘਰੇ, ਮੇਰੇ ਘਰ ਵਿਛਾਰ ਆ, ਰਸੋਈ ਦੇ ਸਾਹਮਣੇ ਖੰਡਿਆ ਤਾ। ਮੈਂ ਕਿਹਾ ਵਿਛਾਰ ਕਾਹਤੋਂ ਖੰਡਿਆ ਤਾ? ਕਹਿੰਦੀ ਆਪਣੀ ਖੰਡ ਤੇ ਨਾ ਕੀੜੀਆਂ ਆ ਰਹੀਆਂ ਨੇ ਜੀ, ਰਸੋਈ ਵਿੱਚ ਦੇਖੋ ਕਿੰਨੀਆਂ। ਮੈਂ ਕਿਹਾ ਵਿਛਾਰ ਕਿਉਂ ਖੰਡਾਇਆ? ਕਹਿੰਦੀ ਗਵਾਂਢਣ ਕਹਿ ਕੇ ਗਈ ਆ। ਮੈਂ ਕਿਹਾ ਕੀੜੀਆਂ ਭੱਜ ਗਈਆਂ? ਕਹਿੰਦੀ ਨਾ। ਮੈਂ ਕਿਹਾ ਸੰਭਲ, ਸਾਫ਼ ਕਰਕੇ ਪੋਚਾ ਲਾ ਦੇ। ਤੜਕੇ ਮੈਨੂੰ ਇੱਕ ਕੀੜੀ ਦਿਖਾਈ। ਜਦੋਂ ਮੈਂ ਤੜਕੇ ਉਠਾਈ, ਮੈਂ ਕਿਹਾ ਭਗਵਾਨ ਉਰੇ ਆ। ਮੈਂ ਕਿਹਾ ਦਿਖਾ ਕਿੱਥੇ ਕੀੜੀਆਂ, ਕਿੱਧਰ ਗਈਆਂ? ਕਹਿੰਦੀ ਜੀ ਪਤਾ ਨਹੀਂ ਕਿੱਧਰ ਵਗ ਗਏ, ਤੁਸੀਂ ਦੱਸੋ। ਮੈਂ ਕਿਹਾ ਖੰਡ ਵਾਲੀ ਪੀਪੀ ਤੇ ਪੜ੍ਹ ਕੀ ਲਿਖਿਆ ਪਿਆ? ਮੈਂ ਸਾਡੀ ਖੰਡ ਵਾਲੀ ਪੀਪੀ ਤੇ ਲਿਖਤਾ ਨੂਣ, ਕੀੜੀਆਂ ਪੜ੍ਹ ਕੇ ਮੁੜ ਜਾਂਦੀਆਂ ਨੇ। ਐ ਧੋਖਾ ਦਿੰਦਾ। ਆਹ ਢੱਕਣ ਆ, ਇਹ ਤੇ ਮੈਂ ਧਰ ਕੇ ਰੱਖਦਾ, ਇਹ ਮੋਹਰਾ ਆਰ ਪਾਰ ਆ, ਹਰੇਕ ਚੀਜ਼ ਦਾ ਮੂੰਹ ਬੰਦ ਹੁੰਦਾ ਗਾ। ਆ ਲਓ। ਠੀਕ ਵੀ
ਖੜੇ ਸਰ ਜੀ, ਕੋਈ ਨਹੀਂ, ਨਹੀਂ, ਕੋਈ ਨਹੀਂ ਸਰ ਜੀ।
ਚੱਲ ਬਾਈ, ਅੱਜ ਬਾਈ ਮੈਨੂੰ ਦੇਖੋ ਜਿਹੜੇ ਪੈਸੇ ਦੇ ਗਏ ਨਾ, ਇਹ ਪੈਸੇ ਇਕੱਠੇ ਕਰਕੇ ਮੈਂ ਕੀ ਕਰਦਾ? ਮੈਂ ਕਿਸੇ ਪ੍ਰਕਾਰ ਦਾ ਕੋਈ ਨਸ਼ਾ ਨਹੀਂ ਕਰਦਾ। ਮੇਰਾ ਸਰੀਰ ਡਾਕਟਰ ਨੂੰ ਦਾਨ ਕੀਤਾ। ਬਾਕੀ ਦੋ ਵਿਆਹ ਨੇ, ਤਿੰਨ ਮੇਰੇ ਗੁੱਡੀਆਂ ਨੇ। ਦੋ ਵਿਆਹ ਮੈਂ ਇਸ ਕਰਕੇ ਕਰਾਏ ਸੀ, ਜੇ ਮੈਨੂੰ ਵੱਡੀ ਕੁੱਟਿਆ ਕੋਈ ਛੋਟੀ ਹਟਾਊਗੀ। ਹੁਣ ਪੰਗਾ ਪੈ ਗਿਆ ਪੁੱਠਾ, ਹੁਣ ਇੱਕ ਫੜ ਲੈਂਦੇ, ਦੂਜੀ ਕੁੱਟਦੀ। ਇਹਦੇ ਮੈਂ ਕਾਪੀ ਪੈਨ ਲੈ ਕੇ ਸਕੂਲਾਂ 'ਚ ਵੰਡਦਾ ਬੱਚਿਆਂ ਨੂੰ, ਸਵਾਲ ਬੋਲ ਕੇ ਇਨਾਮ ਦਿੰਦਾ। ਮੈਂ ਗਰੀਬ ਤੇ ਅਮੀਰ ਨਹੀਂ ਦੇਖਦਾ, ਜਿਹੜਾ ਬੱਚਾ ਸਵਾਲ ਦਾ ਉੱਤਰ ਦੇਊ ਉਹਨੂੰ ਦੇਊਂਗਾ। ਫਿਰ ਮੈਂ ਪ੍ਰਾਈਵੇਟ ਸਕੂਲ 'ਚ ਵਗ ਗਿਆ, ਮੈਂ ਕਿਹਾ ਬੱਚੇ ਦੱਸੋ, ਪਹਿਲਾ ਸਵਾਲ, ਕਾਹਲੀ ਨਹੀਂ ਕਰਨੀ। ਮੈਂ ਕਿਹਾ ਉਹ ਜਾਨਵਰ ਕਿਹੜਾ ਜਿਹਦੇ ਮੂੰਹ 'ਚ ਦੰਦ ਨਹੀਂ? ਇੱਕ ਜਵਾਕ ਕਹਿੰਦਾ ਮੈਨੂੰ ਪਤਾ। ਮੈਂ ਕਿਹਾ ਦੱਸ। ਕਹਿੰਦਾ ਮੇਰੀ ਨਾਨੀ ਦੇ। ਇਹ ਸਟੈਂਡ ਸੀ ਇਹਦਾ, ਲੈ ਮੈਂ ਦੇਖ, ਇੱਥੇ ਧਰਨ ਵਾਸਤੇ ਬਣਿਆ ਸੀਗਾ। ਹੁਣ ਜੇ ਢੱਕਣ ਤਾਂ ਤੋਂ ਬੰਦ ਹੁੰਦਾ, ਫਿਰ ਫੁੱਲ ਥੱਲੇ ਦੀ ਪੈਂਦਾ, ਪੈਂਦਾ ਨਹੀਂ, ਪੁੱਠਾ ਪੈਂਦਾ। ਦੇਖੋ, ਜੜ ਥੱਲੇ ਆ ਗਈ, ਖੇਡ ਹੋ ਗਈ ਤਿਆਰ।
ਖੇਡ ਤਿਆਰ ਹੋ ਗਈ। ਮੈਂ ਸੜਕ ਤੇ ਤੁਰਿਆ ਜਾਵਾਂ, ਮੈਂ ਕਿਹਾ ਬਾਲ ਟੀਰੇ ਲਾ ਲੈਂਦੇ ਆ, ਮੇਰੇ ਮੂਹਰੇ ਕੋਈ ਬਾਬਾ ਆਵੇ, ਉਹ ਆਪਦੇ ਮਨ 'ਚ ਸੋਚਿਆ ਵੀ ਉਹ ਕੱਲਾ ਬੰਦਾ ਤੁਰਿਆ ਆਉਂਦਾ, ਬੈਗ ਆ ਉਹਦੇ ਕੋਲੇ ਠੱਗਾਂਗੇ। ਇੱਕ ਕੰਨ ਤਿੰਨ ਆਵਾਜ਼ਾਂ ਇਕੱਠੇ ਸੁਣਦਾ ਗਾ। ਮੈਂ ਹੋ ਗਿਆ ਚੁਕੰਨਾ। ਮੇਰੇ ਕੋਲ ਆ, ਕਹਿੰਦਾ, "ਕਾਕਾ ਉਰੇ ਆਓ, ਕਾਕਾ ਉਰੇ ਆ।" ਮੈਂ ਕਿਹਾ, "ਬਾਬਾ, ਕਾਕਾ ਤਾਂ ਮੇਰਾ ਪਿਓ ਆ।" ਕਹਿੰਦਾ, "ਗੁੱਸਾ ਕਰ ਗਿਆ?" ਮੈਂ ਕਿਹਾ, "ਗੁੱਸਾ ਨਹੀਂ ਕਰਿਆ, ਕੰਮ ਦੱਸ ਕੀ ਆ?" ਕਹਿੰਦਾ, "ਦੋ ਘੜੀਆਂ ਤੇਰਾ ਹੱਥ ਦੇਖੂੰਗਾ।" ਮੈਂ ਕਿਹਾ, "ਹੱਥਾਂ ਤੇ ਕੀ ਦੇਖੇਗਾ?" ਕਹਿੰਦਾ, "ਮੈਂ ਦੱਸ ਦੂੰਗਾ ਸੱਚੀਆਂ ਗੱਲਾਂ।" ਦੱਸਾਂ? ਮੈਂ ਕਿਹਾ, "ਦੱਸ।" ਕਹਿੰਦਾ, "ਸਿੱਧਾ ਕਰਕੇ ਦਿਖਾਓ।" ਮੈਂ ਕਿਹਾ, "ਲੈ।" ਕਹਿੰਦਾ, "ਮੁੱਠੀ ਬੰਦ ਕਰ ਲਓ।" ਮੈਂ ਕਿਹਾ, "ਲੈ।" ਬਾਬੇ ਨੇ ਮੇਰਾ ਹੱਥ ਫੜ ਲਿਆ। ਕਹਿੰਦਾ, "ਸੱਚ ਬੋਲੇਗਾ ਤੂੰ, ਝੂਠ ਬੋਲੇਗਾ?" ਮੈਂ ਕਿਹਾ, "ਮੈਂ ਸੱਚ ਬੋਲੂੰ।" ਮੈਨੂੰ ਕਹਿੰਦਾ, "ਤੇਰੇ ਘਰੇ ਇੱਕ ਭੂਤ ਰਹਿੰਦਾ?" ਮੈਂ ਕਿਹਾ, "ਮੇਰਾ ਰੱਖਿਆ ਹੋਇਆ।" ਉਹ ਮੈਨੂੰ ਕਹਿੰਦਾ, "ਤੈਨੂੰ ਕਾਹਤੋਂ ਰੱਖਿਆ?" ਮੈਂ ਕਿਹਾ, "ਸਾਡੇ ਕੰਧ ਨਹੀਂ ਕੌਲਾਂ ਦੇ ਘਰੇ ਨਿਗਾਹ ਰੱਖਦਾ।" ਕਹਿੰਦਾ, "ਕਿੱਥੋਂ ਫੜਿਆ ਸੀਗਾ ਉਹ?" ਮੈਂ ਕਿਹਾ, "ਮੇਰੇ ਸਹੁਰੇ ਤੋਂ।" ਲੈ ਕਹਿੰਦਾ, "ਭੱਜ ਜਾ। ਜੇ ਕੋਈ ਹੋਰ ਹੁੰਦਾ ਤਾਂ ਡਰ ਜਾਂਦਾ।" ਆ ਨੋਟ ਫੜ ਲੈ ਬਈ, ਇਹ ਸਿੱਧਾ ਰੱਖੀਂ, ਜਦੋਂ ਮੈਂ ਕਹਿੰਦਾ ਮੈਨੂੰ ਫੜਾ ਦੇ ਚੰਗਾ। ਬਈ ਟਾਈਮ ਦੇ ਕੰਨੀ ਰੱਖੀਂ। 2 ਮਿੰਟ ਰਹਿ ਗਏ। ਚੱਲ ਕੋਈ ਨਾ, ਜਿਹੜਾ ਬੰਦਾ ਸਮੇਂ ਤੋਂ ਵੱਧ ਬੋਲੇ ਉਹਨੂੰ ਬੁਲਾਰਾ ਵੀ ਨਹੀਂ ਕਹਿੰਦੇ ਨਾ। ਆ ਚੱਲ, ਊਂ ਤਾਂ ਮੈਂ ਤੁਹਾਨੂੰ ਭੂਤਾਂ ਵੀ ਦਿਖਾਉਣੀ ਸੀਗੀਆਂ। ਹਾਂ, ਇਹ ਰੁਮਾਲ। ਇਹਨੂੰ ਕਈ ਵਾਰੀ ਜਾਦੂਗਰ ਨਾ ਮੁੱਠੀ 'ਚ ਪਾਉਂਦਾ ਗਾ, ਫੇਰ ਕੱਢਦਾ, ਉਹਦੇ ਸੋਹਣੇ ਸੋਹਣੇ ਕੱਪੜੇ ਦਾ ਗੇੜਾ ਦਿੰਦਾ ਗਾ। ਮੈਂ ਤੇਰਾ ਜੀ ਰੁਮਾਲ ਸਮਝਾ ਦੂੰ। ਬੋਲੋ, ਰੁਮਾਲ। ਸਿੱਧਾ ਰੱਖ ਬਈ ਨੋਟ। ਜਦੋਂ ਮੈਂ ਕੋਲ ਫੜਾ ਦੀ। ਤੂੰ ਬੋਲੋ, ਰੁਮਾਲ ਤੁਹਾਨੂੰ ਦੀਂਹਦਾ ਕਿ ਦੀਂਹਦਾ ਨਹੀਂ ਬਾਈ? ਦੀਂਹਦਾ ਨਾ। ਨਿਗਾਹ ਰੱਖੋ ਰੁਮਾਲ ਕੰਨੀ। ਇਹ ਰੁਮਾਲ ਮੈਂ ਮੁੱਠੀ 'ਚ ਪਾਉਣਾ, ਇਹ ਤੁਹਾਨੂੰ ਰੁਮਾਲ ਦੀਂਹਦਾ ਕਿ ਦੀਂਹਦਾ ਨਹੀਂ, ਬੋਲੋ? ਦੀਂਹਦੀ ਆ। ਉਹ ਜਾਦੂਗਰ ਆ ਗੱਲ ਕਰਦਾ, ਉਸ ਤੋਂ ਬਾਅਦ ਮੈਂ ਸਕੂਲਾਂ 'ਚ ਕੀ ਕਰਦਾ, ਲੈ ਬੱਚੇ ਰੁਮਾਲ ਦੀਂਹਦਾ, ਦੁਬਾਰੇ ਪਾਉਣਾ। ਜਦੋਂ ਮੈਂ ਦੁਬਾਰੇ ਰੁਮਾਲ ਪਾਉਣਾ ਗਾ, ਐ ਗੱਲਾਂ ਕਰਦਾ ਕਰਦਾ ਹੇਰੀ ਪਕੜਦਾ, ਇਹਦੇ ਵਿੱਚ ਜਿਹੜੀ ਰੁਮਾਲ ਆ, ਉਹ ਬੱਚੇ ਕਹਿੰਦੇ ਆ ਮੁੱਠ, ਪਰ ਮੁੱਠੀ ਵਿੱਚ ਰੁਮਾਲ ਨਹੀਂ ਹੈਗੀ। ਇਹ ਨੋਟ ਆ ਇੱਕ 100 ਦਾ ਫੜਿਆ, ਜਾਦੂਗਰ ਬਾਅਦ ਚ ਮੰਗਦਾ, ਇੱਥੇ ਬੋਲੋ। ਹੁਣ ਕੀ ਆਪਾਂ ਕਰਾਂਗੇ, ਇਹ ਨੋਟ ਮੈਂ ਫੜ ਕੇ, ਜਾਦੂਗਰ ਕਹਿੰਦਾ ਮੈਂ ਵਿੱਚ ਰੁਮਾਲ ਫੜ ਲਈ, ਜਿੰਨਾ ਸੋਨੂੰ ਦੀਂਹਦਾ ਓਨੀ ਮੈਨੂੰ ਦੀਂਹਦਾ ਗਾ। ਆ ਸੂਰਜ ਦਾ ਚਾਨਣ ਸਾਰੇ ਲੋਕਾਂ ਦੇ ਘਰੇ ਇੱਕੋ ਜਿਹਾ ਪਹੁੰਚ ਗਿਆ, ਭਾਵੇਂ ਕੋਈ ਗਰੀਬ ਆ, ਭਾਵੇਂ ਕੋਈ ਅਮੀਰ ਆ। ਰੁਮਾਲ ਇਹਦੇ ਵਿੱਚ ਚਲੀ ਗਈ। ਆਹ ਲੈ ਦੇਖੋ। ਬਸ ਹੁਣ ਤੁਸੀਂ ਸਿੱਖ ਲਓ ਵੀ ਇਹਦੇ ਵਿੱਚ ਗਈ ਕਿਵੇਂ, ਕੀ, ਕਿਉਂ ਤੇ ਕਿਵੇਂ। ਸਿੱਖਣ ਤੋਂ ਪਹਿਲਾਂ ਨਾ ਬਸ ਤੁਸੀਂ ਮੇਰੇ ਹੱਥ ਤੇ ਨਿਗਾਹ ਰੱਖਿਓ। ਮੇਰੇ ਹੱਥ ਦੇ ਉੱਤੇ ਇੱਕ ਨਕਲੀ ਅੰਗੂਠਾ ਚੜ੍ਹਿਆ ਹੈਗਾ, ਉਹ ਦੂਰੋਂ ਨਹੀਂ ਦੀਂਹਦਾ ਗਾ। ਇੱਥੇ ਇਹਦਾ ਤੇਰੀ ਦੇਖੋ, ਲਾ ਕੇ ਦਿਖਾਉਣਾ।
ਕੀ ਹੈ? ਹੁਣ ਇਹਦੇ ਓਹਲੇ ਵੀ ਹੋ ਗਿਆ ਭਾਈ, ਦੀਂਹਦਾ ਨਹੀਂ। ਐਂ ਕਰਦੇ ਕਰਦੇ ਮੈਂ ਮੁੱਠੀ 'ਚ ਭਾਈ ਜਾਣ ਕੇ ਰੁਮਾਲ ਮੈਂ ਥੱਲੇ ਕਰਤਾ। ਫੇਰ ਪੁੱਛਦਾ, ਦੀਂਹਦੀ ਆ। ਸਕੂਲ 'ਚ ਫੇਰ ਕੀ ਕਰਨਾ ਬੱਚਿਆਂ ਨੂੰ, ਐ ਰੁਮਾਲ ਨੂੰ ਮੈਂ ਕਰਦਾ ਕਰਦਾ ਨਾ, ਇੱਕ ਵਾਰ ਰੁਮਾਲ ਤੇ ਅੰਗੂਠਾ ਮੁੱਠੀ ਦੇ ਵਿੱਚ ਹੀ ਲਾਹ ਦਿੰਦਾ ਭਾਈ। ਰੁਮਾਲ ਤੇ ਅੰਗੂਠਾ ਇਹਦੇ ਵਿੱਚ ਆ। ਬੱਚੇ, ਰੁਮਾਲ ਦੀਂਹਦੀ ਆ? ਕਹਿੰਦੇ ਦੀਂਹਦੀ ਆ। ਮੈਂ ਕਿਹਾ ਦੁਬਾਰੇ ਪਾਉਣਾ। ਲੈ ਬੋਲੋ ਬੱਚੇ, ਰੁਮਾਲ ਕਿੱਥੇ ਪੈ ਗਿਆ? ਬੱਚੇ ਫਿਰ ਬੋਲਦੇ, ਮੁੱਠੀ 'ਚ। ਰੁਮਾਲ ਪੈਪ ਵਿੱਚ ਪੈ ਗਿਆ। ਹੁਣ ਰੁਮਾਲ ਮੈਂ ਪੈਪ ਵਿੱਚ ਪਾਤਾ, ਆ ਧੋਖਾ ਪੈਪ ਵਿੱਚ ਪੈ ਗਿਆ। ਆਲੇ ਦੁਆਲੇ ਮੈਂ ਕੱਪੜਾ ਲਾਤਾ, ਅੰਗੂਠਾ ਜੀ ਖੁੱਲ੍ਹਾ ਵੀ ਆ, ਟਾਈਟ ਹੋ ਗਿਆ। ਇਹਦੇ ਵਿੱਚ ਹੀ ਛੱਡ ਕੇ, ਦੋਨੇ ਚੀਜ਼ਾਂ ਵਿੱਚ ਨੇ। ਰੁਮਾਲ ਤੇ ਅੰਗੂਠਾ ਇਹਦੇ ਵਿੱਚ ਨੇ ਭਰਾਵੋ। ਮੈਨੂੰ ਦੀਂਹਦਾ ਵੀ ਆ, ਕੰਨੀ ਫੜ ਰੁਮਾਲ, ਕੰਨੀ ਫੜੀ। ਕਹਿੰਦਾ ਏ ਮੁੰਡਿਓ, ਜੇ ਮੈਂ ਤੁਹਾਨੂੰ ਨਾ ਦੱਸਦਾ, ਐ ਕਰਕੇ ਰੁਮਾਲ ਤੇ ਅੰਗੂਠਾ ਦੇ ਪੈਂਟ ਕੋਟ ਦੀ ਜੇਬ ਚ ਪਾ ਲਿਆ। ਮੈਨੂੰ ਟੀਵੀ ਦੇਖਣ ਦਾ ਵੱਧ ਸ਼ੌਂਕ ਆ। ਤੇ ਇੱਕ ਦਿਨ ਮੈਂ ਟੀਵੀ ਮਸ਼ਹੂਰ ਹੈ ਕਿ ਮੈਂ ਹੋਰ ਚੈਨਲ ਦਾ ਪਤਾ, ਖਾਲੀ ਕੋਰ ਦਾ ਪਤਾ, ਉੱਥੇ ਇੱਕ ਕਲਾਕਾਰ ਕਹੀ ਜਾਵੇ, ਕਹਿੰਦਾ ਮੇਰੇ ਸਾਰੇ ਗੀਤ ਵਧੀਆ ਹੁੰਦੇ ਨੇ, ਪਰਿਵਾਰ 'ਚ ਬਹਿ ਕੇ ਸੁਣਨ ਵਾਲੇ ਹੁੰਦੇ ਨੇ, ਕਹਿੰਦਾ ਮੈਂ ਕੋਈ ਗੀਤ ਮਾੜਾ ਨਹੀਂ ਗਾਉਂਦਾ। ਮੈਂ ਕਿਹਾ ਠੀਕ ਹੈ ਜੀ। ਉਸ ਤੋਂ ਬਾਅਦ ਬਾਅਦ 'ਚ ਗੀਤ ਪਤਾ ਕਿਹੜਾ ਗਾਇਆ ਸੀ? ਬਾਅਦ 'ਚ ਗੀਤ ਉਹਨੇ ਐਂ ਗਾਇਆ ਸੀਗਾ, ਕਹਿੰਦਾ ਸਾਬਣ ਨਾਲ ਨਾ ਮਲ ਕੇ ਨਹਾਇਆ ਕਰਨੀ, ਪਾਣੀ ਦੀ ਦਾਰੂ ਬਣ ਜੂਗੀ। ਉਹ ਮੈਂ ਕਿਹਾ ਕੰਜਰ ਦਾ ਪੁੱਤਾ, ਜਾਂ ਦਾਰੂ ਬਣ ਜਾਂਦੀ ਨਾ, ਮੈਂ ਕਿਹਾ ਮੈਂ ਮੇਰੀ ਬਹੂ ਨੂੰ ਸਾਰਾ ਡੱਗ 'ਚ ਸਿੱਟੀ ਰੱਖਾਂ। ਨਹੀਂ ਬਣਦਾ। ਉਹ ਇੱਕ ਹੋਰ ਕਲਾਕਾਰ ਆ ਗਿਆ, ਉਹ ਗੀਤ ਗਾਈ ਜਾਵੇ, ਦੱਸ ਨੀ ਜੇ ਕੋਈ ਬੰਦਾ ਬੁੰਦਾ ਮਾਰਨਾ, ਅੱਜ ਮੇਰੀ ਅੱਖ ਲਾਲ ਆ। ਮੈਂ ਕਿਹਾ ਮੇਰਾ ਸਾਲਾ ਜਿੱਦੇ ਪੰਜਾਬ ਪੁਲਿਸ ਨੇ ਚੱਕ ਲੈਣਾ, ਕੁੱਟ ਕੁੱਟ ਪਿਛਲਾ ਪਾਸਾ ਲਾਲ ਕਰ ਦੂੰ। ਉਹ ਮੈਂ ਚੈਨਲ ਨਹੀਂ ਪਤਾ, ਹੋਰ ਦਾ ਪਤਾ, ਉੱਥੇ ਇੱਕ ਬਾਬਾ ਕਥਾ ਸੁਣਾਈ ਜਾਵੇ, ਮੈਂ ਕਿਹਾ ਕਥਾ ਸੁਣੋ, ਇਹ ਤੇ ਲਾਭ ਤੇ ਹੈ ਨਹੀਂ, ਦੋਨੇ ਗੱਲਾਂ ਮਿਲਦੀਆਂ ਨੇ, ਚੰਗੀ ਗੱਲਾਂ ਪੱਲੇ ਬੰਨ੍ਹਾਂਗੇ। ਉਹ ਕਥਾ ਵਿੱਚ ਬਾਬਾ ਕਹੀ ਜਾਵੇ, ਕਹਿੰਦਾ ਮੈਂ ਕੋਈ ਵਿਆਹ ਨਹੀਂ ਕਰਾਉਂਦਾ, ਮੇਰੀ ਇੰਨੀ ਉਮਰ ਟੱਪ ਗਈ, ਇੰਨੀ ਕੁ ਰਹਿੰਦੀ ਹੈ ਜੀ। ਥੱਲੇ ਦਾ ਫੋਨ 'ਚ ਮੈਂ ਫੋਨ ਕਰਦਾ, ਮੈਂ ਕਿਹਾ ਬਾਬਾ, ਇੱਕ ਕਥਾ ਵਿੱਚ ਤੁਸੀਂ ਐਂ ਕਹਿੰਦੇ ਸੀ ਬਾਬੇ ਵਿਆਹ ਨਹੀਂ ਕਰਾਉਂਦੇ, ਇੰਨੀ ਉਮਰ ਟੱਪ ਗਈ, ਇੰਨੀ ਕੁ ਰਹਿੰਦੀ ਆ। ਕਹਿੰਦੇ ਹਾਂ ਭਾਈ, ਤੁਸੀਂ ਕੌਣ ਹੋ? ਮੈਂ ਕਿਹਾ ਬਾਬਾ, ਮੈਂ ਭਾਨਾ ਜਾਦੂਗਰ ਹਾਂ। ਮੈਂ ਕਿਹਾ ਬਾਬਾ, ਇਹ ਤੂੰ ਕਿਵੇਂ ਦੱਸ ਦੇਗਾ ਵੀ ਸਾਡੀ ਉਮਰ ਰਹਿੰਦੀ ਆ? ਟੱਪ ਕੇ ਦੱਸ ਦੇਗਾ, ਦਿਨਾਂ ਦਾ ਹਿਸਾਬ ਲਾ ਲੇਗਾ, ਕੱਲ੍ਹ ਕਿਸੇ ਨੇ ਦੇਖੀ ਨਹੀਂ। ਨਾਲੇ ਮੈਂ ਕਿਹਾ ਬਾਬਾ ਜੀ ਵਿਆਹ ਵੀ ਕਰਾ ਲਓ। ਮੈਂ ਕਿਹਾ ਬਾਬਾ, ਹਰ ਇੱਕ ਚੀਜ਼ ਦਾ ਜੋੜਾ ਹੁੰਦਾ। ਮੈਂ ਕਿਹਾ ਬਾਬਾ, ਮੇਰੇ ਦੋ ਵਿਆਹ ਨੇ। ਬਾਬਾ, ਜਿਵੇਂ ਆਪਾਂ ਨੂੰ ਨੀਂਦ ਤੇ ਭੁੱਖ ਦੀ ਲੋੜ ਆ ਨਾ, ਇਵੇਂ ਟੁਕਰੀ ਵਿਆਹ ਦੀ ਵੀ ਲੋੜ ਆ। ਮੈਂ ਕਿਹਾ ਬਾਬਾ, ਵਿਆਹ ਵੀ ਕਰਾਓ। ਕਹਿੰਦੇ ਵੀ ਅਸੀਂ ਤਾਂ ਕਰਾਉਂਦੇ ਨਹੀਂ। ਮੈਂ ਕਿਹਾ ਬਾਬਾ ਕਿਉਂ? ਕਹਿੰਦਾ ਸਾਡੀ ਮਰਜ਼ੀ। ਮੈਂ ਕਿਹਾ ਬਾਬਾ, ਮਰਜ਼ੀ ਤਾਂ ਭਾਈ ਤੇਰੀ ਚੱਲੂ। ਮੈਂ ਕਿਹਾ ਬਾਬਾ, ਜੇ ਤੂੰ ਵਿਆਹ ਨਾ ਕਰਾਇਆ ਨਾ, ਐਂ ਮਰ ਭੁੱਖ ਕੇ ਮਰ ਗਿਆ, ਮੈਂ ਕਿਹਾ ਬਾਬਾ, ਤੂੰ ਕੁੱਤੇ ਦੀ ਜੂਨ 'ਚ ਪੈ ਜਾਏਗਾ, ਫਿਰ ਬਾਬਾ ਤੂੰ ਕੁੱਤਾ ਬਣੇਗਾ। ਕਹਿੰਦਾ ਫੇਰ ਕੀ ਹੋ ਜੂ? ਮੈਂ ਕਿਹਾ ਬਾਬਾ, ਜਿਹੜਾ ਬੰਦਾ ਵਿਆਹ ਨਾ ਕਰਾਵੇ ਨਾ, ਐਂ ਮਰ ਭੁੱਖ ਕੇ ਮਰ ਜੇ, ਮੈਂ ਕਿਹਾ ਕੁੱਤੇ ਦੀ ਜੂਨ 'ਚ ਪੈਂਦਾ, ਕੁੱਤਾ ਬਣਦਾ। ਮੈਂ ਜਦੋਂ ਕੁੱਤਾ ਬਣ ਜੇ ਨਾ, ਮੈਂ ਕਿਹਾ ਕੁੱਤਾ ਭੱਜ ਕੇ ਚੜ੍ਹ ਜਾਂਦਾ ਹੈਗਾ ਕੰਧ ਤੇ। ਮੈਂ ਫਿਰ ਕੰਧ ਤੇ ਖੜ੍ਹ ਕੇ ਕਰਦਾ ਹੈਗਾ ਕੁੱਤਾ, ਬਾਹੂ।
ਬਾਹੂ ਐਂ ਕਰਦਾ।
ਹਾਂਜੀ।